ਹੈਲੋ ਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ Lallybatala ਵਾਲਾ। ਅੱਜ ਦਾ ਵਿਊ ਬੜਾ ਘੈਂਟ ਆ। ਬੇਟੇ ਨੂੰ ਸਕੂਲੇ ਛੱਡ ਕੇ ਆਇਆ ਵਾਂ ਇੱਧਰ ਪਿਛਲੇ ਬੰਨੇ, ਤੇ ਸੋਚਿਆ ਅੱਜ ਆਪਣਾ ਫੇਰ ਪਿੰਡ ਇੱਕ ਵਾਰੀ ਵਿਖਾ ਦਈਏ। ਪਿੰਡ ਬੜਾ ਖੂਬਸੂਰਤ ਹੈ ਯਾਰ, ਤੇ ਜਿਹੜੀਆਂ ਆਪਣੇ ਬੱਦਲ ਹੋਇਆ ਜਾਂ ਸ਼ਾਮਾਂ ਪੈਂਦੀਆਂ ਨਾ, ਉਹ ਚਾਰ ਚੰਨ ਹੋਰ ਲਾਉਂਦਾ। ਵੇਖੋ, ਆਪਾਂ ਚੱਲਦੇ ਹਾਂ, ਨਾਲ ਗੱਲਾਂ ਬਾਤਾਂ ਕਰਦੇ ਹਾਂ ਤੇ ਨਾਲ ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਆਵਾਜਾਈ ਸਵੇਰ ਦੀ ਚੱਲ ਪਈ ਆ, ਕਿੱਦਾਂ ਦੀ ਜ਼ਿੰਦਗੀ ਆ। ਜਿੱਦਾਂ ਹੁਣ ਆਪਣੇ ਪਿੰਡਾਂ ਵਿੱਚ ਤੁਸੀਂ ਆਮ ਵੇਖਿਆ ਹੋਊਗਾ ਸੁਬਾਹ ਸੁਬਾਹ ਜਿੱਦਾਂ ਹਨਾ ਭਈ ਕੋਈ ਗੁਰਦੁਆਰੇ ਜਾਣ ਡਿਆ, ਕੋਈ ਕਾਰਖਾਨੇ ਜਾਣ ਡਿਆ, ਕੋਈ ਮੱਝਾਂ ਲੈ ਕੇ ਜਾਣ ਡਿਆ, ਕੋਈ ਦੁੱਧ ਲੈ ਕੇ ਜਾਣ ਡਿਆ, ਕੋਈ ਕੁਝ ਕਰਨ ਡਿਆ ਹਨਾ। ਸਵੇਰੇ ਸਵੇਰੇ ਚੁੱਲ੍ਹਿਆਂ 'ਚ ਧੂੰਆਂ ਨਿਕਲ ਡਿਆ ਹੁੰਦਾ ਤੇ ਬੜਾ ਵੱਖਰਾ ਜਿਹਾ ਹੁੰਦਾ ਸੀਗਾ। ਉਹ ਤੇ ਵੀਹ ਪੱਚੀ ਸਾਲ ਪਹਿਲਾਂ ਦਾ ਵੇਖਿਆ ਹੋਇਆ ਵਾ, ਹੁਣ ਦਾ ਤਾਂ ਪਤਾ ਨਹੀਂ ਵੀ ਗੈਸ ਗੂਸ ਆ ਗਏ ਆ ਜਾਂ ਕਿੱਦਾਂ ਕੀ ਬਣ ਗਿਆ, ਤੇ ਬੜਾ ਵੱਖਰਾ ਜਿਹਾ ਵਾ। ਇੱਕ ਚੀਜ਼ ਤੁਹਾਨੂੰ ਮੈਂ ਹੋਰ ਦਿਖਾਉਣੀ ਸੀਗੀ ਕਿ ਆਪਾਂ ਸਵੇਰੇ ਸਵੇਰੇ ਕਈ ਗਰਾਊਂਡਾਂ ਵਿੱਚ ਵੇਖਿਆ ਐਕਸਰਸਾਈਜ਼ ਕਰਦੇ ਤੇ ਕਈ ਵੇਖਿਆ ਜਿਹੜੇ ਆਪਣੇ ਭੰਗੜਾ ਪਾਉਂਦੇ। ਇੱਥੇ ਗੋਰਿਆਂ ਦੀ ਇੱਕ ਗਰਾਊਂਡ ਆ ਸਕੂਲ ਦੇ ਨਾਲ, ਜਿੱਥੇ ਸਵੇਰੇ ਸਵੇਰੇ ਬਜ਼ੁਰਗ ਬਜ਼ੁਰਗ ਕਹਿੰਦੇ ਸੌਰੀ ਜਨਾਨੀਆਂ ਬੰਦੇ ਜਿਹੜੇ ਆ ਨਾ, ਸਵੇਰੇ ਸਵੇਰੇ ਭੰਗੜੇ ਦੀ ਕੋਚਿੰਗ ਲੈਣ ਡੇ ਆ। ਉਹ ਦਿਖਾਉਂਦੇ ਤੁਹਾਨੂੰ। ਆਹ ਬਾਬੇ ਸਕੂਲ ਹੋ ਗਿਆ, ਆਹ ਦੇਖੋ ਲਾਗੇ ਨਹੀਂ ਜਾ ਜਾ ਸਕਦੇ। ਸਵੇਰੇ ਸਵੇਰੇ ਗੋਰੇ ਭੰਗੜਾ ਪਾਉਣ ਡੇ, ਕਸਰਤ ਕਰਨ ਡੇ ਬਜ਼ੁਰਗ ਦੂਜੇ ਤੀਜੇ। ਆ ਵੇਖੋ, ਇੱਧਰ ਬੱਦਲ ਦਾ ਮੌਸਮ ਬਣਿਆ ਤੇ ਤੁਸੀਂ ਵੇਖ ਹੀ ਲਿਆ ਸਵੇਰੇ ਸਵੇਰੇ ਕਿੱਦਾਂ ਗੋਰੇ ਡਏ ਆ ਐਕਸਰਸਾਈਜ਼ ਕਰਨ, ਬਜ਼ੁਰਗ ਵੀ ਵਿੱਚ। ਬੋਲਿਆ ਤਾਂ ਨਹੀਂ ਉਹ ਡਿਸਟਰਬ ਹੁੰਦੇ ਦੂਰੋਂ ਹਨਾ, ਭਈ ਕੋਈ ਦਿੱਕਤ ਨਾ ਆਵੇ ਉਹਨਾਂ ਨੂੰ। ਤੇ ਆਹ ਦੇਖੋ, ਇਹ ਮਾਰਕੀਟ ਆ, ਗੋਰੀਆਂ ਸਵੇਰੇ ਸਵੇਰੇ ਗੱਡੀਆਂ ਦੇ ਸਮਾਨ ਲੈਣ ਆਉਂਦੀਆਂ। ਆਹ ਵੇਖੋ ਫੁੱਲ ਲੱਗੇ ਜਾ ਰਹੇ ਆ, ਬੱਦਲ ਪੂਰਾ ਘੈਂਟ ਹੋਇਆ ਪਿਆ। ਤੇ ਆਹ ਪਾਰਕ, ਇੱਥੋਂ ਜਦੋਂ ਚਾਚਾ ਬੁੱਧੂ ਦੀ ਹੱਟੀ ਹੁੰਦੀ ਸੀ, ਸਤਨਾਮ ਦੀ ਹੁੰਦੀ ਸੀਗੀ, ਇੱਦਾਂ ਇਹ ਇੱਥੇ ਦੀਆਂ ਦੁਕਾਨਾਂ ਦੇ ਹੱਟੀਆਂ ਨੇ।
ਪਿੰਡ ਦਾ ਸਭ ਤੋਂ ਪੁਰਾਣਾ ਘਰ ਮੈਨੂੰ ਲੱਗਦਾ ਇਹੋ ਹੀ ਆ ਜਿਹੜਾ ਪੁਰਾਣੇ ਬਾਲਿਆਂ ਦਾ ਮਿੱਟੀ ਦਾ ਬਣਿਆ ਹੋਇਆ। ਬਹੁਤ ਪੁਰਾਣਾ ਪਿੰਡ ਹੈ ਜਿੱਦਾਂ ਕਹਿ ਸਕਦੇ ਹਾਂ। ਤੇ ਪਿੰਡ ਦੀ ਬੈਂਕ ਵੀ ਆ। ਤੇ ਆਹ ਵੇਖੋ ਲੱਕੜਾਂ ਦੂਰੋਂ ਦਿਖਣ ਡੀਆਂ, ਵਿੱਚ ਬਾਲੇ ਪਾਏ ਆ ਕਿਤੇ ਹਿਟਲਰ ਦੇ ਵੇਲਿਆਂ ਤੋਂ ਵੀ ਪਹਿਲਾਂ ਦਾ, ਸਦੀਆਂ ਦਾ ਹੀ ਪਹਿਲਾਂ ਦਾ। ਅੱਜ ਅਸੀਂ ਐਸ ਗਲੀ ਦਾ ਗੇੜਾ ਕੱਢ ਕੇ ਤੁਹਾਨੂੰ ਦਿਖਾਉਂਦੇ ਹਾਂ ਕੀ ਹਿਸਾਬ ਕਿਤਾਬ ਆ, ਕਿੱਦਾਂ ਦਾ ਲੱਗਦਾ ਵੇਖਣ ਨੂੰ ਪਿੰਡ। ਚਿੜੀਆਂ ਵੇਖੋ ਕਿੱਦਾਂ ਚਹਿਕਣ ਡੀਆਂ, ਕਿੱਦਾਂ ਹਰੇ ਭਰੇ ਗਾਰਡਨ ਬਣਾਏ ਗੋਰਿਆਂ ਨੇ। ਆਹ ਵੇਖੋ ਬਹਿਣ ਨੂੰ ਵੀ ਜਗ੍ਹਾ ਬਣਾਈਆਂ। ਇੱਧਰ ਦਾ ਵਿਊ ਬਹੁਤ ਪਿਆਰਾ ਬਾਬੇ। ਉਹ ਉਹ ਲਿਖਿਆ ਤਰੰਗਰ ਹੋਫ। ਆਹ ਵੇਖੋ ਗੋਰੇ ਦੇ ਸਾਈਕਲ ਤੇ ਗਮਲੇ ਰੱਖ ਦਿੱਤੇ ਵੀ ਪਹਿਲਾਂ ਸਾਈਕਲ ਸੂਕਲ ਚਲਾਉਂਦੇ ਰਹੇ, ਹੁਣ ਸੁੱਟਿਆ ਨਹੀਂ ਉਹਨੂੰ, ਗਾਰਡਨ ਦੇ ਵਿੱਚ ਹੀ ਰੱਖਿਆ। ਆਹ ਕਿੰਨੀਆਂ ਪਿਆਰੀਆਂ ਗਾਰਡਨਾਂ, ਖੂਹ ਬਣਾਇਆ। ਆਹ ਵੇਖੋ ਝੌਂਪੜੀ ਬਣਾਈ ਹੈ। ਪਿੰਡ ਦੀ ਸਾਰੀ ਇਨਫੋਰਮੇਸ਼ਨ ਮੈਪ ਇੱਥੇ ਲੱਗਾ। ਆਹ ਪਿੰਡ ਦੀ ਗਾਰਡਨ ਆ ਤੇ ਪਿੱਛੇ ਵੇਖੋ ਉਹ ਕਲਾਕਾਰ ਆਉਣਾ ਸਤਵਿੰਦਰ ਬੁੱਗਾ ਇੱਥੇ। ਨਹੀਂ ਨਹੀਂ ਸਤਵਿੰਦਰ ਬੁੱਗਾ ਨਹੀਂ ਆਉਣਾ, ਉੱਦਾਂ ਕੋਈ ਇਹਨਾਂ ਦਾ ਪ੍ਰੋਗਰਾਮ ਬਾਈ ਤਰੀਕ ਨੂੰ ਉਹ ਲੱਗਣਾ ਕਲਾਕਾਰ ਇੱਥੇ। ਆਹ ਵੇਖੋ ਸਾਰੇ ਪੱਥਰ ਪੁੱਥਰ ਲਾ ਕੇ ਤੇ ਬਹਿਣ ਨੂੰ ਜਗ੍ਹਾ ਬਣਾਈ ਹੈ। ਪਿੰਡ ਸਾਡੇ ਦਾ ਬੱਸ ਸਟੈਂਡ, ਆਉਣ ਜਾਣ ਨੂੰ ਸਕੂਟਰ ਨਾ ਕਾਰ ਨਹੀਂ। ਪਿੰਡ ਸਰਕਾਰੀ ਆਉਂਦੀ ਬੱਸ ਤਿੰਨ ਵਾਰ ਨਹੀਂ, ਘੁੰਡ ਕੱਢਣਾ ਪਊਗਾ, ਟੌਰ ਛੱਡਣਾ ਪਊਗਾ। ਆਹ ਪਿੰਡ ਦਾ ਅੰਦਰਲਾ ਹਿੱਸਾ, ਘਰ ਕਈ ਵੀਰਾਨ ਹੀ ਪਏ ਜਿਹੜੇ ਛੱਡ ਕੇ ਗੋਰੇ ਚੱਲ ਗਏ ਆ। ਆਹ ਸਭ ਵਿਹਲੇ ਪਏ ਘਰ ਪੁਰਾਣਿਆਂ ਸਮਿਆਂ ਦੇ। ਆਹ ਦੇਖੋ ਉੱਦਾਂ ਹੀ ਵਿਹਲੇ ਪਏ ਆ। ਆਹ ਪੱਥਰਾਂ ਵਾਲੀ ਗਲੀ, ਛੋਟੇ ਪੱਥਰ ਲਾ ਕੇ ਪੁਰਾਣੇ ਸਮਿਆਂ ਦੀ ਬਣੀ ਹੈ। ਮੇਨ ਰੋਡ ਆ ਗਿਆ ਜਿਹੜਾ ਫਰੈਂਕਫਰਟ ਨੂੰ ਜਾਂਦਾ ਸੱਜੇ ਖੱਬੇ ਨੂੰ। ਆਹ ਪੁਲ ਆ ਨਹਿਰ ਵਾਲਾ, ਆਹ ਦੁਕਾਨਾਂ ਬਾਹਰ। ਆਹ ਦੇਖੋ ਹਰਿਆਲੀ ਹਰਿਆਲੀ, ਗੋਰੇ ਗੋਰੀਆਂ ਸੈਰ ਕਰਨ ਡੇ ਸਵੇਰ ਦੀ। ਆਹ ਆ ਗਿਆ ਚਰਚ ਵਾਲਾ ਬੰਨਾ ਤੇ ਆਹ ਉਹ ਪੁਰਾਣੇ ਘਰ ਆ ਪੁਰਾਣੇ ਕਲਚਰ ਦੇ। ਸ਼ਾਂਤੀ ਆ ਪਿੰਡ ਦੇ ਵਿੱਚ। ਇਹ ਆ ਜਰਮਨ। ਕਿਹੜੇ ਪਿੰਡ ਤੋਂ ਵੀਡੀਓ ਵੇਖ ਰਹੇ ਸੀ, ਕਿੱਦਾਂ ਦੀ ਲੱਗੀ, ਕਿੱਦਾਂ ਦਾ ਮਾਹੌਲ ਲੱਗਾ? ਇਕੱਲਾ ਹੀ ਸਿੱਖ ਸਰਦਾਰ, ਇਕੱਲਾ ਹੀ ਪੰਜਾਬੀ ਇਸ ਪਿੰਡ ਵਿੱਚ। ਪਰਨਾ ਵੇਖ ਕੇ ਹੋਰ ਤਾਂ ਕਰਦੇ ਤੇ ਹੈਗੇ, ਪਰ ਕੀ ਕਰੀਏ ਫਿਰ ਸੋਹਣਿਓ, ਅਸੀਂ ਤਾਂ ਆਪਣੇ ਕਲਚਰ 'ਚ ਰਹਿ ਗਏ ਟਾਈਮ ਗੁਜ਼ਾਰਨਾ। ਆਹ ਦੇਖੋ ਪਿੱਛੇ ਘਰ, ਕਹਿੰਦੇ ਰੱਬ ਨੇ ਦਿੱਤੀਆਂ ਗਾਜਰਾਂ ਵਿੱਚ ਰੰਬਾ ਰੱਖ। ਟਾਈਮ ਪਾਸ ਕਰੀ ਜਾਂਦੇ, ਵੀਡੀਓ ਬਣਾਈ ਜਾਂਦੇ ਆ, ਆਪਣੇ ਭਰਾਵਾਂ ਨੂੰ ਕੋਈ ਨਾ ਕੋਈ ਘਰੇ ਬੈਠੇ ਦਿਖਾਈ ਜਾਂਦੇ ਆ। ਤੇ ਲਵ you ਆ ਵੀਰ, ਅਗਲੀ ਵੀਡੀਓ ਫੇਰ ਬਣਾਵਾਂਗੇ।